ਪਿਛਲੇ ਕੁਝ ਦਿਨਾਂ ਦੇ ਵਿੱਚ ਵਿਆਹ ਸਮਾਗਮ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਇੱਕ ਡਾਂਸਰ ਜਿਹੜੀ ਹੈ ਉਹ ਕਈ ਲੋਕਾਂ ਦੇ ਨਾਲ ਬਦਤਮੀਜ਼ੀ ਕਰਦੀ ਹੋਈ ਨਜ਼ਰ ਆਉਂਦੀ ਹੈ ਤੇ ਉੱਥੇ ਹੀ ਡਾਂਸਰ ਦੇ ਵੱਲੋਂ ਉੱਥੇ ਮੌਜੂਦ ਲੋਕਾਂ ਤੇ, ਉੱਥੇ ਮੌਜੂਦ ਮੁੰਡਿਆਂ ਤੇ ਜੋ ਨੀਚੇ ਸਟੇਜ ਤੇ ਡਾਂਸ ਕਰ ਰਹੇ ਸਨ, ਉਹਨਾਂ ਤੇ ਕਥਿਤ ਇਲਜ਼ਾਮ ਲਗਾਏ ਗਏ ਕਿ ਇਹਨਾਂ ਦੇ ਵੱਲੋਂ ਮੇਰੇ ਨਾਲ ਬਦਤਮੀਜ਼ੀ ਕੀਤੀ ਜਾ ਰਹੀ ਹੈ। ਜੀ ਹਾਂ, ਉੱਤੇ ਉਸਦੇ ਗਲਾਸ ਤੱਕ ਸੁੱਟ ਕੇ ਮਾਰਿਆ ਜਾਂਦਾ। ਤੇ ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਜਿੱਥੇ ਆਰਕੈਸਟਰਾ ਯੂਨੀਅਨ ਦੇ ਵੱਲੋਂ ਉਸ ਡਾਂਸਰ ਨੂੰ ਗਲਤ ਆਖਿਆ ਜਾ ਰਿਹਾ ਹੈ, ਇਹ ਗੱਲਾਂ ਕਹੀਆਂ ਜਾ ਰਹੀਆਂ ਸਨ ਕਿ ਸ਼- ਜਿਹੜੀ ਡਾਂਸਰ ਹੈ ਉਹ ਸ਼ਰਾਬ ਦੇ ਨਸ਼ੇ ਦੇ ਵਿੱਚ ਸੀ ਤੇ ਸ਼ਰਾਬ ਦੇ ਨਸ਼ੇ ਦੇ ਵਿੱਚ ਉਸ ਡਾਂਸਰ ਨੇ ਉੱਥੇ ਮੌਜੂਦ ਮੁੰਡਿਆਂ ਦੇ ਨਾਲ ਬਦਤਮੀਜ਼ੀ ਕੀਤੀ। ਉਸ ਮੁੰਡਿਆਂ ਤੇ ਗਲਤ ਇਲਜ਼ਾਮ ਇਸ ਡਾਂਸਰ ਦੇ ਵੱਲੋਂ ਲਗਾਏ ਜਾ ਰਹੇ ਨੇ। ਉੱਥੇ ਦੂਜੇ ਪਾਸੇ ਡਾਂਸਰ ਸਿਮਰ ਸਿੱਧੂ ਦੇ ਵੱਲੋਂ ਇਹ ਗੱਲਾਂ ਜਿਹੜੀਆਂ ਨੇ ਕਹੀਆਂ ਗਈਆਂ ਕਿ ਉਹਨਾਂ ਮੁੰਡਿਆਂ ਦੇ ਵੱਲੋਂ ਉਸ ਦੇ ਨਾਲ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਦਾ ਵਿਰੋਧ ਜਿਹੜਾ ਉਸਨੇ ਕੀਤਾ, ਜਿਸ ਤੋਂ ਬਾਅਦ ਉਹਨਾਂ ਦੀ ਆਪਸ ਦੇ ਵਿੱਚ ਬਹਿਸ ਹੁੰਦੀ ਹੈ। ਤੇ ਹੁਣ ਇਸ ਮਾਮਲੇ ਦੇ ਵਿੱਚ ਇੱਕ ਹੋਰ ਨਵਾਂ ਮੋੜ ਆਇਆ। ਇਸ ਪੂਰੇ ਮਾਮਲੇ ਦੇ ਵਿੱਚ ਮੁੱਖ ਦੋਸ਼ੀ ਜਗਰੂਪ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਜੀ ਹਾਂ, ਪੁਲਿਸ ਦੇ ਵੱਲੋਂ ਮੁੱਖ ਮੁਲਜ਼ਮ ਜਗਰੂਪ ਨੂੰ ਗ੍ਰਿਫਤਾਰ ਕੀਤਾ ਗਿਆ। ਛਾਪੇਮਾਰੀ ਦੌਰਾਨ ਪੁਲਿਸ ਨੇ ਇਸ ਨੂੰ ਹਿਰਾਸਤ ਦੇ ਵਿੱਚ ਲਿਆ ਹੈ। ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਸੂਤਰਾਂ ਦੇ ਮੁਤਾਬਕ ਅਜੇ ਵੀ ਦੋ ਵਿਅਕਤੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਚੱਲ ਰਹੇ ਨੇ, ਜਿਨ੍ਹਾਂ ਨੂੰ ਫੜਨ ਦੇ ਲਈ ਪੁਲਿਸ ਹਜੇ ਵੀ ਛਾਪੇਮਾਰੀ ਕਰ ਰਹੀ ਹੈ।
ਉਹ 'ਚ ਗ੍ਰਿਫਤਾਰੀ ਪਾਈ ਗਈ ਹੈ ਕਿਸੇ ਦੀ?
ਹਾਂਜੀ, ਜਗਰੂਪ ਸਿੰਘ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਬਾਕੀ ਅਸੀਂ ਟੀਮਾਂ ਭੇਜੀਆਂ ਹੋਈਆਂ ਨੇ, ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰ ਲਾਂਗੇ।
ਇਹ ਜਗਰੂਪ ਅ, ਲਈ ਪਹਿਲਾਂ ਵੀ ਛਾਪੇਮਾਰੀ ਕੀਤੀ ਹੈ, ਕਿੱਥੋਂ ਫੜਿਆ ਗਿਆ?
ਹਾਂਜੀ, ਇਹਨਾਂ ਨੂੰ ਨਾ ਛਾਪੇਮਾਰੀ ਜਿੱਥੇ ਜਿੱਥੇ ਇਹਨਾਂ ਦੀਆਂ ਲੁਕਣਗਾਹਾਂ ਸੀਗੀਆਂ, ਸਾਰੇ ਉੱਥੇ ਟੀਮਾਂ ਭੇਜੀਆਂ ਹੋਈਆਂ ਸੀ।
ਵਾ
ਉਹ ਟੀਮਾਂ ਨੇ ਸਾਡੇ ਕੱਲ੍ਹ ਸਾਨੂੰ ਸਫਲਤਾ ਮਿਲੀ ਸ਼ਾਮ ਨੂੰ ਤੇ ਅਸੀਂ ਉਹ ਬੰਦਾ ਗ੍ਰਿਫਤਾਰ ਕਰ ਲਿਆ ਤੇ ਬਾਕੀਆਂ ਦੀ ਗ੍ਰਿਫਤਾਰੀ ਜਲਦੀ ਹੋ ਜੂ।
ਕਿੰਨੇ ਹੋਰ ਨੇ ਜਿਹੜੇ ਇਹਦੇ ਵਿੱਚ ਨਾਮਜ਼ਦ ਹੋਏ ਹੋਏ ਨੇ ਤੇ ਉਹਨਾਂ ਦੀ ਗ੍ਰਿਫਤਾਰੀ ਹਲੇ ਬਾਕੀ ਆ?
ਦੋ ਬੰਦੇ ਹੋਰ ਆ। ਜਿਵੇਂ ਜਿਵੇਂ ਤਫਤੀਸ਼ ਚੱਲੂਗੀ, ਉਸ ਹਿਸਾਬ ਨਾਲ ਜਿੱਦਾਂ ਜਿੱਦਾਂ ਨਾਂ ਆਉਂਦੇ ਰਹਿਣਗੇ, ਫਿਰ ਉੱਦਾਂ ਹੀ ਅਸੀਂ ਡੀਲ ਕਰਦੇ ਰਹਾਂਗੇ।
ਸਰ, ਕੁਝ ਪਤਾ ਲੱਗਿਆ ਵੀ ਜਗਰੂਪ ਕਿ ਮੁਲਾਜ਼ਮ ਤਾਂ ਹੈ ਹੀ ਹੈ ਪੁਲਿਸ ਦਾ, ਇਹ ਕਿੱਥੇ ਤੈਨਾਤ ਸੀਗਾ?
ਇਹ ਲੁਧਿਆਣੇ ਤੈਨਾਤ ਹੈ ਜੀ, ਲੁਧਿਆਣੇ ਤੈਨਾਤ ਹੈ ਪੁਲਿਸ ਦੇ ਵਿੱਚ।